ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ, ਲੈ ਜਾਓ ਅੱਠ ਅੱਠ ਸੌ ਚ। ਜਿਹੜੇ ਬਾਜ਼ਾਰ ਚੱਕ ਲੈਂਦੇ ਹੋ ਤਿੰਨ ਤਿੰਨ ਹਜ਼ਾਰ ਸੂਟ, ਬਾਬੇ ਦੀ ਹੱਟੀ ਨੇ ਕਰਤੇ ਅੱਠ ਅੱਠ ਸੌ ਚ।
ਭਾਜੀ ਨੈਚੁਰਲ ਕਰੇਬ ਦੁਪੱਟੇ ਨਾਲ ਭਾਜੀ, ਘੇਰਾ ਦੇਖੋ ਇਹਦਾ ਬਣਿਆ ਹੋਇਆ, ਗਲਾ ਦੇਖੋ ਕੱਢਿਆ ਹੋਇਆ, ਸੂਟ ਕਰਤਾ ਆਪਾਂ ਨੈਚੁਰਲ ਕਰੇਬ ਦਾ ਸੱਤ ਸੌ ਰੁਪਏ ਦਾ। ਵੱਡੇ ਫੇਰੇ ਭੈਣਾਂ ਭਰਾਵਾਂ ਦੇ ਪਾ ਤੇ ਰੇਟਾਂ ਦੇ ਪਟਾਕੇ। ਆਲੋ ਭਾਜੀ, ਸਲਵਾਰ ਵਰਕ ਨਾਲ ਡਿਜ਼ਾਈਨਰ ਪੀਸ ਸੱਤ ਸੌ ਰੁਪਏ ਕਰਤਾ ਭਾਜੀ।
ਹਾਂਜੀ, ਆਹ ਦੇਖ।
ਦੁਪੱਟੇ ਆਣਗੇ ਫੁੱਲ ਪਿਓਰ ਦੇ, ਸਰਦਾਰੀ ਸੂਟ ਇਹ ਬਾਈ ਸੌ ਪੱਚੀ ਸੌ ਤੋਂ ਘੱਟ ਕੋਈ ਨਹੀਂ ਦਿੰਦਾ ਬਾਬੇ ਦੀ ਹੱਟੀ ਦੇ।
ਹਾਂਜੀ ਜੀ, ਹਾਂਜੀ।
ਆ ਡੰਮੀਆਂ ਦੇ ਲੱਗਣ ਵਾਲੇ ਸੂਟ ਜਿਹੜੇ ਬਾਈ ਬਾਈ ਪੱਚੀ ਪੱਚੀ ਸੌ, ਨੌ ਸੌ ਕਰਤੇ ਜੇ।
ਦੇਖ, ਬਾਈ ਸੌ ਨਹੀਂ, ਤੇਈ ਸੌ ਨਹੀਂ, ਪੱਚੀ ਸੌ ਨਹੀਂ, ਨੌ ਸੌ ਰੁਪਏ ਚ ਕਿਸੇ ਨੇ ਨਹੀਂ ਦੇਣਾ ਨੌ ਸੌ ਰੁਪਏ ਚ ਸੂਟ। ਇਹ ਪਾਰਟੀ ਵੇਅਰ ਚੀਜ਼ਾਂ, ਡਾਇਮੰਡ ਵਰਕ ਨਾਲ ਚੀਜ਼ਾਂ ਜਿਹੜੀਆਂ ਇਹ ਕੈਨੇਡਾ ਅਮਰੀਕਾ ਤੋਂ ਆ ਕੇ ਕੁੜੀਆਂ ਪਾਉਂਦੀਆਂ, ਉਹ ਸੂਟ ਸਾਨੂੰ ਦੇ ਰਹੇ ਆ। ਉਹ ਲੈਂਦੀਆਂ ਆ ਪੰਜ ਪੰਜ ਹਜ਼ਾਰ ਚ, ਅਸੀਂ ਦੇਣਾ ਤੇਰਾਂ ਸੌ ਚ।
ਆਹ ਦੇਖੋ ਭਾਜੀ, ਟਿਸ਼ੂ ਦੇ ਉੱਪਰ ਸੂਟ ਦੇਖੋ ਤੁਸੀਂ, ਕੰਮ ਦੇਖੋ ਕੀਤਾ ਹੋਇਆ ਨਾਲ ਭਾਜੀ ਫੁੱਲ ਪਿਓਰ ਟਿਸ਼ੂ ਦਾ ਦੁਪੱਟਾ, ਉਹ ਵੀ ਵਰਕ ਦੇ ਨਾਲ, ਧਮਾਕੇ ਦਾ ਡਿਜ਼ਾਈਨਿੰਗ ਤੇ ਰੇਟ ਦਾ ਤੇ ਪਾਤੇ ਖਿਲਾਰੇ।
ਹਾਂਜੀ ਜੀ, ਜੀ।
ਆ ਲੋ ਭਾਜੀ, ਹਜ਼ਾਰ ਰੁਪਏ ਦਾ ਸੂਟ ਕਰਤਾ ਜੀ,
ਜਿਹੜੇ ਕਹਿੰਦੇ ਸਾਨੂੰ ਵਾਈਟ ਸੂਟ ਚਾਹੀਦਾ, ਵਾਈਟ ਸੂਟ ਦੇ ਉੱਤੇ ਕਢਾਈ ਚਾਹੀਦੀ ਟੌਪ ਦੀ ਤੇ ਸਾਨੂੰ ਬਾਟਮ ਵਰਕ ਚਾਹੀਦਾ, ਲੈ ਜਾਓ ਭਾਈ, ਕੌਡੀਆਂ ਦੇ ਭਾਅ ਕੱਪੜਾ ਦੇਣਾ ਬਾਬੇ ਦੀ ਹੱਟੀ।
ਤੇਰਾਂ ਸੌ ਰੁਪਏ ਦਾ ਸੂਟ ਭਾਜੀ।
ਲਓ, ਤੇਰਾਂ ਸੌ ਚ ਦੇ ਦੇਣਾ ਆ ਵੀ ਤੁਹਾਨੂੰ
ਐਦਾਂ ਦਾ ਸੂਟ ਜਿਹੜਾ ਬਾਜ਼ਾਰ ਚੋਂ ਅਠੱਤੀ ਸੌ ਚਾਰ ਹਜ਼ਾਰ ਦਾ ਮਿਲਦਾ, ਆ ਲੋ ਬਾਬੇ ਦੇ ਪੰਦਰਾਂ ਸੌ ਰੁਪਏ ਚ ਲੈ ਜਾਓ ਭਾਜੀ। ਜੀਨ ਕਾਬ ਔਰ ਗੈਂਜ਼ਾ ਦੇ ਉੱਪਰ ਹੈਂਡ ਵਰਕ ਨਾਲ ਤਿਆਰ, ਦੁਪੱਟਾ ਫੁੱਲ ਪਿਓਰ ਦਾ ਨਾਲ ਤੇ ਰੇਟ ਕਰਤਾ ਪੰਦਰਾਂ ਸੌ। ਇਹਦਾ ਦੁਪੱਟਾ ਦੇਖੋ ਭਾਜੀ, ਚਾਰ ਚਾਰ ਇੰਚ ਬਾਰਡਰ ਦੁਪੱਟੇ ਦੇ ਕਢਾਈ ਦੇ ਨਾਲ।
ਜੀ।
ਆ ਲੋ ਬਾਬੇ ਰੇਟ ਦੇ ਪੰਦਰਾਂ ਸੌ ਰੁਪਏ ਸੂਟ ਦਾਂਗੇ।
ਦੇਖੋ ਤੁਸੀਂ ਚੈੱਕ ਕਰ ਲਓ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਆ, ਰੇਟ ਮਿੱਟੀ ਦੇ ਭਾਅ, ਛੇ ਛੇ ਹਜ਼ਾਰ ਵਾਲੇ ਸੂਟ ਪੰਦਰਾਂ ਪੰਦਰਾਂ ਜੋ ਵੀ ਰੈਡੀ ਸੂਟ।
ਆਹ ਦੇਖੋ
ਇਹਦਾ ਇੰਗਲੈਂਡ ਵਾਲੀ ਭੂਆ ਲਈ ਸੂਟ ਆ ਸਪੈਸ਼ਲ, ਜਿਹਨੇ ਦਾਜ ਬਣਾਉਣੀ ਆ ਜਾਂ ਗਿਫਟ ਕਰਨੇ ਆ।
ਭਾਜੀ, ਇੰਗਲੈਂਡ ਵਾਲੀ ਭੂਆ ਲਈ ਸੂਟ ਆਪਾਂ ਲੈਣਾ ਪੰਜ ਹਜ਼ਾਰ ਦਾ, ਪਰ ਆਪਾਂ ਲੈਣਾ ਤੇਰਾਂ ਸੌ ਦਾ,
ਲਓ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਜਾਂ ਬਾਬੇ ਦੀ ਹੱਟੀ ਦੀ ਲੈਣੀ ਹੈ ਫਰੈਂਚਾਈਜ਼ੀ ਤੁਸੀਂ, ਤੇ ਆ ਜਾਓ, ਬਾਬੇ ਦੀ ਹੱਟੀ ਮਦਦ ਕਰਨ ਲਈ ਤਿਆਰ ਹੈਗੀ ਆ। ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਡਾ, ਨਹੀਂ ਵਿਕਿਆ ਤੇ ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ, ਅੱਠ ਅੱਠ ਸੌ, ਲੈ ਜਾਓ ਅੱਠ ਅੱਠ ਸੌ ਚ।
ਹਜ਼ਾਰ।
ਜਿਹੜੇ ਬਾਜ਼ਾਰ ਚੱਕ ਲੈਂਦੇ ਹੋ ਤਿੰਨ ਤਿੰਨ ਹਜ਼ਾਰ ਸੂਟ, ਬਾਬੇ ਦੀ ਹੱਟੀ ਨੇ ਕਰਤੇ ਅੱਠ ਅੱਠ ਸੌ ਚ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਬਹੁਤ ਵੱਡੇ ਫਾਇਦੇ ਕਰਨੇ। ਅੱਜ ਵੀਡੀਓ ਐਂਡ ਤੱਕ ਦੇਖ ਲਿਓ। ਬਾਈ ਜੀ, ਤਿੰਨ ਹਜ਼ਾਰ ਦਾ ਸੂਟ ਬਾਜ਼ਾਰ ਤੁਸੀਂ ਕਹਿੰਦੇ ਅੱਠ ਸੌ ਚ ਲੈ ਜਾਓ,
ਆਹ ਭਾਜੀ ਦੇਖੋ ਤੁਹਾਡੇ ਸਾਹਮਣੇ, ਤੁਸੀਂ ਅੱਠ ਸੌ ਨੂੰ ਛੱਡੋ ਭਾਜੀ। ਐਲੋ ਹੈਂਡ ਵਰਕ ਨਾਲ ਲੱਦੇ ਹੋਏ ਸੂਟ ਭਾਜੀ, ਨੈਚੁਰਲ ਕਰੇਬ ਦੁਪੱਟੇ ਨਾਲ ਭਾਜੀ, ਘੇਰਾ ਦੇਖੋ ਇਹਦਾ ਬਣਿਆ ਹੋਇਆ, ਗਲਾ ਦੇਖੋ ਕੱਢਿਆ ਹੋਇਆ, ਸੂਟ ਕਰਤਾ ਆਪਾਂ ਨੈਚੁਰਲ ਕਰੇਬ ਦਾ ਸੱਤ ਸੌ ਰੁਪਏ ਦਾ ਜੀ ਭਾਜੀ।
ਸੱਤ ਸੌ ਰੁਪਏ ਚ ਕਰਤਾ। ਦੇਖੋ, ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਨਾ, ਵਿਆਹ ਚਾਹੇ ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਜਦੋਂ ਮਰਜ਼ੀ ਆ, ਬਾਬੇ ਦੀ ਹੱਟੀ ਤੇ ਆ ਜਾਓ। ਅਗਸਤ ਇਕੱਤੀ ਤੋਂ ਪਹਿਲਾਂ ਪਹਿਲਾਂ ਵਿਆਹ ਸ਼ਾਦੀ ਦਾਜ ਦੇ ਕੱਪੜੇ ਤੇ ਬਹੁਤ ਵੱਡੀਆਂ ਆਫਰਾਂ ਲਾਤੀਆਂ।
ਆਹ ਦੇਖੋ ਭਾਜੀ, ਇੱਕ ਇੱਕ ਸੂਟ ਆਪਾਂ ਜੀ ਖੋਲ ਕੇ ਦਿਖਾਵਾਂਗੇ, ਵਧੀਆ ਤੋਂ ਵਧੀਆ ਆਰਟੀਕਲ, ਰੇਟ ਕਰਤੇ ਜ਼ੀਰੋ ਵੱਡੇ ਫੇਰੇ ਭੈਣਾਂ ਭਰਾਵਾਂ ਦੇ ਪਾ ਤੇ ਰੇਟਾਂ ਦੇ ਪਟਾਕੇ। ਆਲੋ ਭਾਜੀ, ਸਲਵਾਰ ਵਰਕ ਨਾਲ ਡਿਜ਼ਾਈਨਰ ਪੀਸ ਸੱਤ ਸੌ ਰੁਪਏ ਕਰਤਾ ਭਾਜੀ।
ਹਾਂਜੀ, ਆਹ ਦੇਖੋ ਵੀ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ, ਹੁਣ ਬਾਜ਼ਾਰਾਂ 'ਚ ਨਾ ਜਾਓ, ਵੱਡੇ ਵੱਡੇ ਸ਼ੋਰੂਮ ਵੱਡੀਆਂ ਵੱਡੀਆਂ ਲਾਈਟਾਂ ਲਾ ਕੇ, ਵੱਡੀਆਂ ਵੱਡੀਆਂ ਡੰਮੀਆਂ ਲਾ ਕੇ ਤੁਹਾਨੂੰ ਲੁੱਟੀ ਜਾਂਦੇ ਆ। ਬਾਬਾ ਆ ਗਿਆ ਮੈਦਾਨ 'ਚ, ਜਲੰਧਰ ਬੱਸ ਅੱਡੇ ਦੇ ਸਾਹਮਣੇ, ਲੈ ਜਾਓ ਫ੍ਰੀ ਦੇ ਪਾ ਕੱਪੜਾ।
ਆਹ ਦੇਖੋ ਭਾਜੀ, ਨੈਚੁਰਲ ਕੇਰ ਦਾ ਸੂਟ ਭਾਜੀ, ਘੇਰਾ ਨੇੜੇ ਕਰਕੇ ਦਿਖਾ ਦਿਓ ਜਰਾ।
ਹਾਂਜੀ
ਦੁਪੱਟੇ ਆਣਗੇ ਫੁੱਲ ਪਿਓਰ ਦੇ, ਸਰਦਾਰੀ ਸੂਟ।
ਹਾਂਜੀ ਜੀ
ਇਹ ਬਾਈ ਸੌ ਪੱਚੀ ਸੌ ਤੋਂ ਘੱਟ ਕੋਈ ਨਹੀਂ ਦਿੰਦਾ ਬਾਬੇ ਦੀ ਹੱਟੀ ਦੇ।
ਹਾਂਜੀ
ਆਹ ਦੇਖੋ, ਫਰੈਸ਼ ਫਰੈਸ਼ ਤਾਜੇ ਤਾਜੇ ਭਾਜੀ। ਹਲੇ ਪੀਪੀ ਖੋਲਣੇ ਆਪਾਂ। ਆਹ ਦੇਖੋ, ਰੰਗ ਦੇਖੋ ਭਾਜੀ, ਆਹ ਕਲਰ ਚਾਰ ਦੇਖੋ।
ਜੀ।
ਠੀਕ ਆ ਜੀ। ਆਹ ਡੰਮੀਆਂ ਦੇ ਲੱਗਣ ਵਾਲੇ ਸੂਟ ਜਿਹੜੇ ਬਾਈ ਬਾਈ ਪੱਚੀ ਪੱਚੀ ਸੌ, ਨੌ ਸੌ ਕਰਤੇ ਜੇ।
ਦੇਖੋ, ਚਾਹੇ ਤੁਸੀਂ ਜੰਮੂ ਕਸ਼ਮੀਰ ਚੋਂ, ਚਾਹੇ ਹਿਮਾਚਲ ਚੋਂ ਹੋ, ਚਾਹੇ ਹਰਿਆਣੇ ਹੋ, ਚਾਹੇ ਰਾਜਸਥਾਨ ਹੋ, ਚਾਹੇ ਪੰਜਾਬ ਚੋਂ, ਵਿਆਹ ਸ਼ਾਦੀ ਦਾ ਕੱਪੜਾ ਪੂਰੇ ਇੰਡੀਆ ਤੋਂ ਸਸਤਾ ਬਾਬੇ ਦੀ ਹੱਟੀ ਤੋਂ ਹੀ ਮਿਲਣਾ, ਹੋਰ ਕਿਤੇ ਨਹੀਂ ਮਿਲਣਾ। ਲੱਖਾਂ ਰੁਪਈਏ ਦਾ ਫਾਇਦਾ, ਗਾਰੰਟੀ ਠੋਕ ਕੇ। ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ, ਬਾਬੇ ਦੀ ਹੱਟੀ ਵੀਹ ਹਜ਼ਾਰ ਦਊ।
ਆਹ ਲੋ ਭਾਜੀ, ਪੀਸ ਦੇਖੋ ਤੁਸੀਂ, ਚੀਜ਼ ਦੇਖੋ ਬਣੀ ਹੋਈ ਤੇ ਕੰਮ ਦੇਖ ਲਓ ਲੱਦਿਆ ਹੋਇਆ।
ਹਾਂਜੀ,
ਗਲਾਸ ਟਿਸ਼ੂ ਦਾ ਸੂਟ ਭਾਜੀ ਕਰਤਾ ਨੌ ਸੌ ਰੁਪਏ।
ਲਓ ਆਹ ਚੈੱਕ ਕਰ ਲਓ, ਬਾਈ ਸੌ ਨਹੀਂ, ਤੇਈ ਸੌ ਨਹੀਂ, ਪੱਚੀ ਸੌ ਨਹੀਂ, ਨੌ ਸੌ ਰੁਪਏ 'ਚ। ਕਿਸੇ ਨੇ ਨਹੀਂ ਦੇਣਾ ਨੌ ਸੌ ਰੁਪਏ 'ਚ ਸੂਟ ਇਹ।
ਆਹ ਦੇਖੋ ਭਾਜੀ, ਇੱਕ ਤੋਂ ਇੱਕ ਡਿਜ਼ਾਈਨ ਜੇ। ਜਿਸ ਕਿਸੇ ਭੈਣ ਭਾਈ ਨੇ ਦਾਜ ਵਰੀ ਲਈ ਕੱਪੜਾ ਲੈਣਾ, ਵੇਚਣ ਲਈ ਕੱਪੜਾ ਲੈਣਾ, ਹੋਲਸੇਲ ਦੇ ਰੇਟ ਤੇ ਸੈੱਟ ਤੋੜ ਕੇ ਲੈ ਜਾਓ ਆਪਣੀ ਮਨਪਸੰਦ ਦਾ ਸੂਟ ਭਾਜੀ ਤੇਰਾਂ ਸੌ ਕਰਤਾ ਜੀ।
ਹਾਂਜੀ ਜੀ। ਆਹ ਦੇਖੋ, ਪਾਰਟੀ ਵੇਅਰ ਚੀਜ਼ਾਂ, ਡਾਇਮੰਡ ਵਰਕ ਨਾਲ ਚੀਜ਼ਾਂ, ਜਿਹੜੀਆਂ ਇਹ ਕੈਨੇਡਾ ਅਮਰੀਕਾ ਤੋਂ ਆ ਕੇ ਕੁੜੀਆਂ ਪਾਉਂਦੀਆਂ, ਉਹ ਸੂਟ ਤੁਹਾਨੂੰ ਦੇ ਰਹੇ ਆ। ਉਹ ਲੈਂਦੀਆਂ ਆ ਪੰਜ ਪੰਜ ਹਜ਼ਾਰ 'ਚ, ਅਸੀਂ ਦੇਣਾ ਤੇਰਾਂ ਸੌ 'ਚ।
ਆਹ ਦੇਖੋ ਭਾਜੀ, ਟਿਸ਼ੂ ਦੇ ਉੱਪਰ ਸੂਟ ਦੇਖੋ ਤੁਸੀਂ, ਕੰਮ ਦੇਖੋ ਕੀਤਾ ਹੋਇਆ।
ਹਾਂਜੀ
ਨਾਲ ਭਾਜੀ ਫੁੱਲ ਪਿਓਰ ਟਿਸ਼ੂ ਦਾ ਦੁਪੱਟਾ, ਉਹ ਵੀ ਵਰਕ ਦੇ ਨਾਲ, ਧਮਾਕੇ ਦਾ ਡਿਜ਼ਾਈਨਿੰਗ ਤੇ ਰੇਟ ਦਾ ਤੇ ਪਾਤੇ ਖਲਾਰੇ ਭਾਜੀ।
ਜੀ ਜੀ।
ਆ ਪੀਸ ਦੇਖ ਲਓ, ਰੰਗ ਦੇਖ ਲਓ, ਡਿਜ਼ਾਈਨ ਦੇਖ ਲਓ, ਕਲਰ ਚਾਰਟ ਦੇਖ ਲਓ। ਆ ਲਓ ਭਾਜੀ, ਹਜ਼ਾਰ ਰੁਪਏ ਦਾ ਸੂਟ ਕਰਤਾ ਜੀ,
ਦੇਖੋ, ਹਜ਼ਾਰ ਤਾਂ ਦੇਣਾ ਦੇਣਾ ਆ। ਜਿਹੜੇ ਕਹਿੰਦੇ ਸਾਨੂੰ ਵਾਈਟ ਸੂਟ ਚਾਹੀਦਾ, ਵਾਈਟ ਸੂਟ ਦੇ ਉੱਤੇ ਕਢਾਈ ਚਾਹੀਦੀ ਟੌਪ ਦੀ, ਤੇ ਸਾਨੂੰ ਬਾਟਮ ਵਰਕ ਚਾਹੀਦਾ, ਲੈ ਜਾਓ ਭਾਈ, ਕੌਡੀਆਂ ਦੇ ਭਾਅ ਕੱਪੜਾ ਦੇਣਾ ਬਾਬੇ ਦੀ ਹੱਟੀ।
ਤੇਰਾਂ ਸੌ ਰੁਪਏ ਦਾ ਸੂਟ ਭਾਜੀ।
ਲਓ, ਤੇਰਾਂ ਸੌ 'ਚ ਦੇ ਦੇਣਾ ਆ ਵੀ ਤੁਹਾਨੂੰ।
ਆਹ ਦੇਖੋ ਭਾਜੀ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਤੇਰਾਂ ਤੇਰਾਂ ਸੌ ਰੁਪਏ ਕਰਤੇ ਆ। ਜਲਦੀ ਜਲਦੀ ਵਿਜ਼ਿਟ ਕਰ ਲਓ ਬਾਬੇ ਦੀ ਹੱਟੀ ਤੇ, ਇੱਕ ਰੁਪਏ ਦਾ ਨੁਕਸਾਨ ਨਹੀਂ ਹੋਣ ਦਾਂਗੇ। ਚੀਜ਼ਾਂ ਦਾਂਗੇ ਨਵੀਆਂ ਤੋਂ ਨਵੀਆਂ, ਸੇਲ ਲੱਗੀ ਵੀ। ਆਹ ਦੇਖੋ ਪੀਸ, ਆਹ ਦੇਖੋ ਦੁਪੱਟੇ ਭਾਜੀ, ਵੱਡਾ ਫਾਇਦਾ ਪੰਦਰਾਂ ਸੌ ਰੁਪਏ ਦਾ ਸੂਟ ਤੇ ਰੇਟਾਂ ਦਾ ਪਾਤਾ ਵੱਡਾ ਖਲਾਰਾ। ਦੇਖ ਲਓ ਚੀਜ਼ਾਂ ਦੇਖ ਲਓ ਤੁਸੀਂ।
ਦੇਖੋ, ਦੁਕਾਨਦਾਰਾਂ ਦੇ ਫਾਇਦੇ ਵੀ ਕੀਤੇ, ਰੀਸੇਲਰਾਂ ਦੇ ਫਾਇਦੇ ਵੀ ਕੀਤੇ, ਤੇ ਜਿਹਨੇ ਦਾਜ ਦਾ ਕੱਪੜਾ ਲੈਣਾ, ਅੱਜ ਅਸੀਂ ਕਰ ਰਹੇ ਹਾਂ ਉਹਨਾਂ ਦੇ ਫਾਇਦੇ। ਲੈ ਜਾਓ ਫ੍ਰੀ ਦੇ ਭਾਅ ਕੱਪੜਾ।
ਆਹ ਦੇਖੋ ਭਾਜੀ, ਇੱਕ ਤੋਂ ਇੱਕ ਔਰਗੈਂਜ਼ਾ ਦੇ ਤਿੰਨ ਹਜ਼ਾਰ ਪੈਂਤੀ ਸੌ ਵਾਲੇ ਸੂਟ, ਪਾਰਟੀ ਵੇਅਰ ਭਾਜੀ।
ਹਾਂਜੀ
ਇਹਦੀ ਸਭ ਤੋਂ ਵੱਡੀ ਓਪਨਿੰਗ ਕੱਲ ਸਵੇਰੇ ਮੰਗਲਵਾਰ ਹੋਣ ਜਾ ਰਹੀ ਆ ਬਾਬੇ ਦੀ ਹੱਟੀ ਤੇ।
ਹੂੰ ਹਾਂਜੀ।
ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਵਾਲੇ ਸੂਟ ਆ ਲਓ ਭਾਜੀ, ਪੰਦਰਾਂ ਸੌ ਰੁਪਏ ਕਰਤੇ ਜੇ। ਪੂਰੇ ਪੰਜਾਬ ਦੇ ਰੇਟਾਂ ਦਾ ਚੈਲੰਜ। ਤਿੰਨ ਮੀਟਰ ਸਲਵਾਰ ਕਰੇਬ ਨੈਚੁਰਲ ਦੀ ਹੋਊਗੀ ਜੀ। ਆਹ ਚੈੱਕ ਕਰ ਲਓ, ਆਹ ਦੇਖੋ ਪੀਸ, ਪਿਓਰ ਵਿਸਕੋਸ ਦੇ ਸੂਟ। ਇੱਕ ਇੱਕ ਸੂਟ ਖੋਲ ਕੇ ਦਿਖਾਣੇ ਆ ਭਾਜੀ, ਦੋ ਸੌ ਸੱਤਰ ਡਿਜ਼ਾਈਨ ਰੈਡੀ ਮਿਲਣਗੇ ਦੁਕਾਨ ਤੇ।
ਹਾਂਜੀ। ਰੇਟ ਕੀ ਆ?
ਭਾਜੀ ਪੰਦਰਾਂ ਸੌ ਕਰਤਾ, ਗਾਹਕ ਦੇ ਕੇ ਰੇਟ ਨਹੀਂ ਲਾਉਣਾ ਤਾਂ ਡਿਜ਼ਾਈਨ ਦੇ ਕੇ ਰੇਟ ਵਧਾਉਣਾ ਕੋਈ ਨਹੀਂ।
ਹਾਂ।
ਸਾਰੇ ਡਿਜ਼ਾਈਨ ਪੰਦਰਾਂ ਸੌ ਕਰਤੇ ਆ। ਪੀਸ ਦੇਖ ਲਓ, ਮਜ਼ਾ ਆ ਜਾਊਗਾ, ਤਬੀਅਤ ਖੁਸ਼ ਹੋ ਜਾਊਗੀ। ਡਿਜ਼ਾਈਨਰ ਚੀਜ਼ਾਂ ਆਹ ਦੇਖ ਲਓ, ਕੰਮ ਦੇਖ ਲਓ ਲੈਦਰ ਵਰਕ ਦਾ।
ਹਾਂਜੀ।
ਦੁਪੱਟਾ ਨਾਲ ਆਊਗਾ ਫੁੱਲ ਪਿਓਰ ਚਨੌਨ ਦਾ, ਢਾਈ ਮੀਟਰ ਦਾ ਦੁਪੱਟਾ, ਸਾਢੇ ਪੰਜ ਮੀਟਰ ਦਾ ਸੂਟ, ਰੇਟ ਕਰਤਾ ਪੰਦਰਾਂ ਸੌ।
ਦੇਖੋ, ਚਾਹੇ ਤੁਸੀਂ ਪਿੰਡਾਂ ਵਾਲੇ ਕਸਟਮਰ ਹੋ, ਚਾਹੇ ਸ਼ਹਿਰਾਂ ਵਾਲੇ ਕਸਟਮਰ ਹੋ, ਬਾਬੇ ਦੀ ਹੱਟੀ ਤੇ ਆ ਜਾਓ। ਤੁਹਾਡੇ ਲਈ ਸਪੈਸ਼ਲ ਅਸੀਂ ਉੱਪਰ ਲਗਜ਼ਰੀ ਗੱਦੀ ਦਾਜ ਦੀ ਤਿਆਰ ਕਰਤੀ ਆ। ਤੁਸੀਂ ਰਸ਼ ਦੇ ਵਿੱਚ ਕੱਪੜਾ ਨਹੀਂ ਲੈਣਾ, ਤੁਹਾਨੂੰ ਸਾਡੀ ਟੀਮ ਵੱਖਰੇ ਬਿਠਾ ਕੇ, ਚਾਹ ਪਾਣੀ ਪਿਲਾ ਕੇ ਤੁਹਾਨੂੰ ਵਧੀਆ ਕੱਪੜਾ ਦਿਖਾਵਾਂਗੇ।
ਆਹ ਦੇਖੋ,
ਪ੍ਰੋਪਰ ਪੂਰਾ ਸੈਟਅਪ ਬਾਬੇ ਦੀ ਹੱਟੀ ਲਾਤਾ ਦਾਜਬਰੀ ਵਾਲਿਆਂ ਲਈ, ਬਹੁਤ ਵੱਡੇ ਫਾਇਦੇ।
ਆਹ ਦੇਖੋ ਭਾਜੀ, ਚੀਜ਼ਾਂ ਦੇਖੋ ਤੁਸੀਂ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ। ਐਦਾਂ ਦਾ ਸੂਟ ਜਿਹੜਾ ਬਾਜ਼ਾਰ ਚੋਂ ਅਠੱਤੀ ਸੌ, ਚਾਰ ਹਜ਼ਾਰ ਦਾ ਮਿਲਦਾ, ਆ ਲਓ ਬਾਬੇ ਦੇ ਪੰਦਰਾਂ ਸੌ ਰੁਪਏ 'ਚ ਲੈ ਜਾਓ ਭਾਜੀ।
ਦੇਖੋ, ਚਾਹੇ ਵਿਆਹ ਮੁੰਡੇ ਦਾ ਚਾਹੇ ਕੁੜੀ ਦਾ, ਉਹਦੀ ਮੰਮੀ ਦੇ ਲਈ ਸੂਟ ਆ, ਦੇਖੋ ਕਿੰਨਾ ਪਿਆਰਾ ਤਿਆਰ ਕਰਤਾ। ਬਾਜ਼ਾਰ 'ਚ ਜਾਂਦੇ ਕਹਿੰਦੇ ਮੰਮੀ ਦਾ ਸੂਟ ਅਸੀਂ ਛੇ ਹਜ਼ਾਰ ਦਾ ਦੇਣਾ,
ਬਿਲਕੁਲ ਭਾਜੀ, ਤੇਰਾਂ ਸੌ ਰੁਪਏ 'ਚ ਕਰਤਾ ਜੀ। ਆਹ ਦੇਖੋ ਪੀਸ,
ਛੇ ਛੇ ਹਜ਼ਾਰ ਵਾਲੇ ਸੂਟ ਵੀ ਤੇਰਾਂ ਤੇਰਾਂ ਸੌ 'ਚ।
ਆ ਲਓ ਭਾਜੀ, ਹਜ਼ਾਰ ਰੁਪਏ 'ਚ ਕਰਤਾ ਸੂਟ, ਹਜ਼ਾਰ ਰੁਪਏ 'ਚ।
ਨੋਟ ਕਰ ਲਓ, ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ, ਇਕੱਤੀ ਅਗਸਤ ਤੋਂ ਪਹਿਲਾਂ ਦਿਨ ਸਾਡੇ ਕੋਲ ਛੇ ਸੱਤ ਆ, ਲੈ ਜਾਓ, ਲੁੱਟ ਕੇ ਲੈ ਜਾਓ।
ਆਹ ਦੇਖੋ ਭਾਜੀ, ਪਿਓਰ ਖੀਨ ਕਾਬ ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਨਾਲ ਤਿਆਰ, ਦੁਪੱਟਾ ਫੁੱਲ ਪਿਓਰ ਦਾ ਨਾਲ ਤੇ ਰੇਟ ਕਰਤਾ ਪੰਦਰਾਂ ਸੌ। ਇੱਕ ਤੋਂ ਇੱਕ ਬ੍ਰਾਂਡ ਮਿਲੇਗਾ ਪੰਦਰਾਂ ਸੌ, ਇੱਕ ਤੋਂ ਇੱਕ ਲਗਜ਼ਰੀ ਚੀਜ਼ ਭਾਜੀ।
ਹਾਂਜੀ
ਭਾਜੀ ਇਦਾਂ ਦੇ ਪੀਸ ਜਿਹੜੇ ਮੈਂ ਦਿਖਾ ਰਿਹਾ ਆ, ਦੇਖੋ ਤਾਂ ਸਹੀ ਕੰਮ ਕੀਤਾ ਹੋਇਆ ਸੂਟ ਤੇ।
ਜੀ ਜੀ
ਇਹ ਬਾਜ਼ਾਰ 'ਚ ਪੰਤਾਲੀ ਸੌ ਤੋਂ ਘੱਟ ਪੀਸ ਨਹੀਂ ਮਿਲਦਾ, ਗੱਲਾਂ ਨਹੀਂ ਕਰਦੇ, ਹੈਂਡ ਵਰਕ ਹੈ। ਇਹਦਾ ਦੁਪੱਟਾ ਦੇਖੋ ਭਾਜੀ, ਚਾਰ ਚਾਰ ਇੰਚ ਬਾਰਡਰ ਦੁਪੱਟੇ ਦੇ ਕਢਾਈ ਦੇ ਨਾਲ।
ਜੀ।
ਆ ਲਓ ਬਾਬੇ ਰੇਟ ਦੇ ਪੰਦਰਾਂ ਸੌ ਰੁਪਏ ਸੂਟ ਦਾਂਗੇ। ਆਣਾ ਪੈਣਾ, ਜਲਦੀ ਵਿਜ਼ਿਟ ਕਰ ਲਓ, ਕਿਉਂਕਿ ਇਹਦੇ ਵਿੱਚ ਦੋ ਸੌ ਸੱਤਰ ਡਿਜ਼ਾਈਨ ਰੈਡੀ ਜੇ। ਤੇ ਐਦਾਂ ਦੇ ਹੈਵੀ ਪੰਜਾਹ ਪੰਜਾਹ ਲੈਂਥਾਂ ਦੇ ਵਧੀਆ ਹੈਵੀ ਸੂਟ ਜਿਹੜੇ ਤਿੰਨ ਹਜ਼ਾਰ ਪੈਂਤੀ ਸੌ ਨੂੰ ਆ, ਦੇਖੋ ਤਾਂ ਸਹੀ ਪੀਸ ਭਾਜੀ, ਪੰਦਰਾਂ ਸੌ ਰੁਪਏ 'ਚ ਦੇ ਰਿਹਾ, ਦੇਖ ਲਓ ਪੀਸ।
ਸੋ ਦੇਖੋ ਜੀ, ਬਾਜ਼ਾਰ 'ਚ ਦੁਕਾਨਦਾਰ ਇਦਾਂ ਦੇ ਸੂਟਾਂ 'ਚ ਲੁੱਟ ਕਰਦੇ ਸੀ, ਪਰ ਬਾਬੇ ਦੀ ਹੱਟੀ ਨੇ ਸਾਰੇ ਪਾਸੇ ਲੁੱਟ ਬੰਦ ਕਰਾਤੀ ਆ।
ਆਹ ਦੇਖੋ ਭਾਜੀ ਪੀਸ, ਰੈੱਡ ਕਲਰ ਦੇ ਉੱਪਰ ਦੇਖੋ ਚੀਜ਼ ਬਣੀ ਹੋਈ।
ਹਾਂਜੀ।
ਬਾਜ਼ਾਰ ਦੇ ਵਿੱਚ ਇਹੀ ਪੀਸ ਪੰਜ ਛੇ ਹਜ਼ਾਰ ਦਾ। ਸਲਵਾਰ ਦੇ ਪੌਂਚੇ ਦਿਖਾ ਬਈ। ਆਹ ਦੇਖੋ ਕੰਮ ਕੀਤਾ ਸੂਟ ਰੈੱਡ ਕਲਰ ਦਾ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ ਬ੍ਰਾਂਡ ਦੇ ਨਾਲ ਭਾਜੀ ਪੰਦਰਾਂ ਸੌ ਰੁਪਏ ਦੇ ਦਾਂਗੇ, ਪੰਦਰਾਂ ਸੌ ਰੁਪਏ।
ਦੇਖੋ, ਤੁਸੀਂ ਚੈੱਕ ਕਰ ਲਓ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਆ, ਰੇਟ ਮਿੱਟੀ ਦੇ ਪਾ, ਛੇ ਛੇ ਹਜ਼ਾਰ ਵਾਲੇ ਸੂਟ ਪੰਦਰਾਂ ਪੰਦਰਾਂ ਜੋ ਵੀ ਰੈਡੀ ਸੂਟ।
ਆਹ ਦੇਖੋ ਭਾਜੀ ਚੀਜ਼ਾਂ ਦੇਖੋ ਤੁਸੀਂ, ਇੱਕ ਤੋਂ ਇੱਕ ਲਗਜ਼ਰੀ ਚੀਜ਼ਾਂ। ਅੱਜ ਦੇ ਤਾਜ਼ੇ ਤਾਜ਼ੇ ਪਕੌੜੇ, ਬਾਰਿਸ਼ ਬਹੁਤ ਪੈ ਰਹੀ ਹੈ।
ਹਾਂਜੀ।
ਐਦਾਂ ਦੇ ਸੂਟਾਂ ਦੇਖੋ ਭਾਜੀ, ਅਠਾਰਾਂ ਸੌ ਰੁਪਏ ਚ ਕਰਤਾ ਜੀ।
ਹੂੰ
ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਨਸੈਪਟ ਦਾਂਗੇ।
ਜੀ।
ਵਿਜ਼ਿਟ ਕਰੋ ਬਾਬੇ ਰੇਟ ਤੇ, ਵੱਡੇ ਫਾਇਦੇ, ਵੱਡੇ ਧਮਾਕੇ।
ਇੱਕ ਤੋਂ ਇੱਕ ਆਰਟੀਕਲ ਦੇ ਨਾਲ। ਆਹ ਲੋ ਪੀਸ, ਕਮਾਲ ਕਰਾਤੀ ਕਮਾਲ ਭਾਜੀ, ਧਮਾਕੇ ਪਾਤੇ ਨੇ। ਆ ਦੇਖੋ ਜੀ
ਇਹ ਤਾਂ ਇੰਗਲੈਂਡ ਵਾਲੀ ਭੂਆ ਲਈ ਸੂਟ ਆ ਸਪੈਸ਼ਲ, ਜਿਹਨੇ ਦਾਜ ਬਣਾਉਣੀ ਆ ਜਾਂ ਗਿਫਟ ਕਰਨੇ ਆ।
ਭਾਜੀ, ਇੰਗਲੈਂਡ ਵਾਲੀ ਭੂਆ ਲਈ ਸੂਟ ਆਪਾਂ ਲੈਣਾ ਪੰਜ ਹਜ਼ਾਰ ਦਾ, ਪਰ ਆਪਾਂ ਲੈਣਾ ਤੇਰਾਂ ਸੌ ਦਾ
ਲਓ, ਪੰਜ ਹਜ਼ਾਰ ਵਾਲਾ ਸੂਟ ਬਾਜ਼ਾਰ ਦਾ ਰੇਟ, ਪਰ ਤੁਹਾਡੀ ਭੂਆ ਸੀ ਤੇਰਾਂ ਸੌ 'ਚ ਖੁਸ਼ ਕਰ ਦੇਣੀ ਕਰਕੇ ਪੰਜ ਹਜ਼ਾਰ ਸੂਟ ਤੇਰਾਂ ਸੌ 'ਚ। ਆਹ ਵੀ ਦੇਖੋ, ਡਾਰਕ ਕਲਰ ਆ, ਬੜਾ ਸੋਹਣਾ ਬਣਿਆ ਆ।
ਭਾਜੀ, ਇਹ ਵੀ ਤੇਰਾਂ ਸੌ ਚ ਕਰਤਾ ਜੀ। ਆਹ ਦੇਖੋ ਚੀਜ਼ ਬਣੀ ਹੋਈ, ਆਹ ਡਿਜ਼ਾਈਨ ਦੇਖਣਾ ਤੁਸੀਂ, ਦਿਲ ਖੁਸ਼ ਹੋ ਜਾਏਗਾ।
ਹਾਂਜੀ,
ਪਿਓਰ ਕਰੇਬ ਦੀ ਸਲਵਾਰ ਭਾਜੀ, ਤਿੰਨ ਮੀਟਰ ਕੱਪੜਾ। ਆਹ ਦੇਖੋ ਕੰਮ ਕੀਤਾ ਹੋਇਆ ਪਿਓਰ ਔਰਗੈਂਜ਼ਾ ਤੇ। ਪੀਸ ਦੀ ਲੁੱਕ ਦੇਖ ਲਓ, ਚੀਜ਼ ਦੇਖ ਲਓ ਬਣੀ ਹੋਈ। ਇੱਧਰ ਭਾਜੀ ਇੱਧਰ ਦੇਖੋ, ਆਹ ਲੋ ਦੁਪੱਟਾ ਹਾਈ ਕਲਾਸ,
ਓਏ ਹੋਏ ਹੋਏ ਹੋਏ, ਸ਼ਾਨਦਾਰ ਚੀਜ਼।
ਨਾ ਪੰਤਾਲੀ ਸੌ ਨਾ ਚਾਰ ਹਜ਼ਾਰ, ਪੰਦਰਾਂ ਸੌ ਰੁਪਏ ਦਾ ਸੂਟ ਕਰਤਾ ਭਾਜੀ, ਪੰਦਰਾਂ ਸੌ ਦਾ।
ਲਓ, ਸੋ ਚੈੱਕ ਕਰੀ ਜਾਓ, ਕੱਲਾ ਕੱਲਾ ਸੂਟ ਤੁਸੀਂ ਦੇਖੀ ਜਾਓ। ਅਸੀਂ ਤੁਹਾਨੂੰ ਟ੍ਰੇਲਰ ਦਿਖਾ ਰਹੇ ਹਾਂ, ਇਹਦੇ ਨਾਲ ਦੇ ਸੌ ਸੌ ਡਿਜ਼ਾਈਨ ਤੁਹਾਨੂੰ ਹੋਰ ਦੇਖਣ ਨੂੰ ਮਿਲ ਜਾਣੇ ਜਦ ਤੁਸੀਂ ਬਾਬੇ ਦੀ ਹੱਟੀ ਜਲੰਧਰ ਪਹੁੰਚੋਗੇ।
ਆਹ ਦੇਖੋ ਭਾਜੀ ਪੀਸ, ਸੂਟ ਦੀ ਲੁੱਕ ਦੇਖ ਲਓ, ਦੁਪੱਟਾ ਦੇਖ ਲਓ, ਧਮਾਕੇਦਾਰ ਡਿਜ਼ਾਈਨਿੰਗ ਤੇ ਰੇਟ ਕਰਤਾ ਭਾਜੀ ਪੰਦਰਾਂ ਸੌ ਰੁਪਏ, ਪੂਰੇ ਪੰਜਾਬ ਦਾ ਚੈਲੰਜ।
ਹਾਂਜੀ, ਦੁਪੱਟਾ ਵੀ ਚੈੱਕ ਕਰੋ, ਬੜਾ ਲਗਜ਼ਰੀ ਆ, ਖੁੱਲਾ ਡੁੱਲਾ ਆ। ਸੂਟ ਦੇਖੋ ਪੂਰਾ ਹੈਵੀ। ਰੇਟ ਕਿੰਨਾ? ਪੰਜ ਹਜ਼ਾਰ ਪੰਤਾਲੀ ਸੌ ਬਾਜ਼ਾਰ 'ਚ, ਇੱਥੇ ਪੰਦਰਾਂ ਸੌ ਰੁਪਏ
ਆਹ ਦੇਖੋ ਭਾਜੀ ਪੰਦਰਾਂ ਸੌ ਚ ਜਾਲ ਕੱਢੇ ਹੋਏ ਸੂਟ, ਰੇਟਾਂ ਦੀਆਂ ਗਰੰਟੀਆਂ ਦੇ ਨਾਲ। ਕੱਪੜਾ ਲਓ ਬਾਬੇ ਰੇਟ ਤੋਂ। ਆਹ ਲਓ ਜੀ ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ।
ਜੀ।
ਤੇ ਇੱਕ ਗੱਲ ਹੋਰ ਦੱਸ ਦਈਏ, ਜਿਸ ਕਿਸੇ ਭੈਣ ਭਾਈ ਨੇ ਵੇਚਣ ਲਈ ਕੱਪੜਾ ਲੈਣਾ ਹੈ ਬਈ, ਤੁਸੀਂ ਕਿਸੇ ਵੀ ਸ਼ਹਿਰ ਨੂੰ ਬਿਲੋਂਗ ਕਰਦੇ ਹੋ, ਚਾਹੇ ਪੰਜਾਬ ਨੂੰ ਬਿਲੋਂਗ ਕਰਦੇ ਹੋ, ਚਾਹੇ ਪੰਜਾਬ ਤੋਂ ਬਾਹਰੋਂ ਆਉਣਾ, ਜਲੰਧਰ ਬੱਸ ਅੱਡੇ ਸਾਹਮਣੇ ਘਰੀ ਵਿਜ਼ਿਟ ਕਰ ਲਓ। ਰੇਟਾਂ ਦੇ ਵੱਡੇ ਪਟਾਕੇ ਨੇ, ਵੱਡੇ ਫਾਇਦੇ ਨੇ। ਐਦਾਂ ਦੀਆਂ ਚੀਜ਼ਾਂ, ਲਗਜ਼ਰੀ ਆਈਟਮਾਂ। ਆਹ ਲਓ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਦੇ ਦਾਂਗੇ, ਅੱਠ ਸੌ ਰੁਪਏ ਦਾ ਸੂਟ ਦੇ ਦਾਂਗੇ ਭਾਜੀ,
ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਜਾਂ ਬਾਬੇ ਦੀ ਹੱਟੀ ਦੀ ਲੈਣੀ ਹੈ ਫਰੈਂਚਾਈਜ਼ੀ ਤੁਸੀਂ, ਤੇ ਆ ਜਾਓ, ਬਾਬੇ ਦੀ ਹੱਟੀ ਮਦਦ ਕਰਨ ਲਈ ਤਿਆਰ ਹੈਗੀ ਆ। ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਡਾ, ਨਹੀਂ ਵਿਕਿਆ ਤੇ ਵਾਪਸ ਦੀ ਗਾਰੰਟੀ।
ਹਜ਼ਾਰ ਰੁਪਏ ਰੇਂਜ ਸੂਟ ਭਾਜੀ। ਆਹ ਦੇਖੋ ਤੇਰਾਂ ਸੌ ਰੁਪਏ ਰੇਂਜ ਸੂਟ, ਚੀਜ਼ ਦੇਖ ਲਓ ਬਣੀ ਹੋਈ। ਬਾਜ਼ਾਰਾਂ 'ਚ ਬਾਈ ਸੌ ਪੱਚੀ ਸੌ ਘੱਟ ਦੁਕਾਨਦਾਰ ਗਾਹਕ ਨੂੰ ਨਹੀਂ ਦਿੰਦਾ। ਅਸੀਂ ਕੱਲਾ ਸੂਟ ਵੀ ਦਾਂਗੇ, ਸੈੱਟ ਵਾਈਜ਼ ਵੀ ਦਾਂਗੇ। ਜਿਨ੍ਹਾਂ ਨੇ ਵੇਚਣ ਲਈ ਲੈਣਾ ਉਹਨਾਂ ਨੂੰ ਕੱਪੜਾ ਬਹੁਤ ਵਧੀਆ ਫੁੱਲ ਸਪੋਰਟ ਨਾਲ ਦਾਂਗੇ। ਜਿਹੜਾ ਕੱਪੜਾ ਨਹੀਂ ਵਿਕੂਗਾ ਵਾਪਸ ਹੋ ਜਾਊਗਾ। ਇਹ ਤੋਂ ਵੱਡਾ ਫਾਇਦਾ ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਕਰਨਾ। ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਨੱਬੇ ਪੰਜ ਸੌ ਬਾਹਠ ਬੱਤੀ ਜ਼ੀਰੋ ਪਚਾਸੀ, ਜਲੰਧਰ ਬੱਸ ਅੱਡੇ ਦੇ ਸਾਹਮਣੇ ਹੋਟਲ ਸੰਗਮ ਦੇ ਨਾਲ ਬਾਬੇ ਦੀ ਹੱਟੀ ਸਵੇਰੇ ਨੌਂ ਤੋਂ ਲੈ ਕੇ ਅੱਠ ਵਜੇ ਤੱਕ ਤੁਹਾਡੀ ਸੇਵਾ 'ਚ ਹਾਜ਼ਰ ਹੈ। ਇਦਾਂ ਦੀਆਂ ਬਹੁਤ ਆਈਟਮਾਂ ਇਕੱਤੀ ਅਗਸਤ ਤੱਕ ਤੁਹਾਨੂੰ ਮਿਲਣਗੀਆਂ। ਬਹੁਤ ਫਾਇਦੇ 'ਚ। ਸਤਿ ਸ੍ਰੀ ਅਕਾਲ ਜੀ।
ਸੋ ਪਹਿਲੀ ਗੱਲ ਤਾਂ ਹੈਗੀ ਤੁਸੀਂ ਇੱਥੇ ਵਿਜ਼ਿਟ ਕਰ ਲਓ। ਜੇ ਤੁਸੀਂ ਦੂਰ ਆ ਤੇ ਤੁਸੀਂ ਵੀਡੀਓ ਕਾਲ ਤੇ ਵੀ ਕੱਪੜਾ ਖਰੀਦ ਸਕਦੇ ਆ, ਤੁਹਾਨੂੰ ਕੋਰੀਅਰ ਦੀ ਸਰਵਿਸ ਵੀ ਦੇਵਾਂਗੇ। ਵਿਆਹ ਸ਼ਾਹੀ ਦਾਜ ਦੇ ਕੱਪੜੇ 'ਚ ਬਹੁਤ ਵੱਡੇ ਫਾਇਦੇ ਬਾਬੇ ਦੀ ਹੱਟੀ ਨੇ ਸਾਡੇ ਕਰ ਦੇਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਜਲੰਧਰ।